ਸਮਝੋ ਤਾਂ ਐਸ ਐਚ ਓ ਜਿੰਨਾ ਜੇ ਥਾਣੇ ਦੇ ਵਿੱਚ ਪੂਰਾ ਮਾਮਲਾ ਦਰਜ ਹੋ ਇਸ ਵੇਲੇ ਸਾਡੇ ਨਾਲ ਇੱਥੇ ਸੁਖਦੇਵ ਸਿੰਘ ਪੂਰੀ ਜਾਣਕਾਰੀ ਦੇ ਰਹੇ ਨੇ ਤੁਹਾਨੂੰ ਸੁਣਾ ਦਿੰਨੇ ਆਂ ਥਾਣਾ ਫਲੋਰ ਜੋ ਮਨਾਰ ਮੇਰੀ ਪੁਲਿਸ ਪਾਰਟੀ ਸਰਕਾਰੀ ਗੱਡੀ ਤੇ ਅਸੀਂ ਸ਼ਾਮ ਵੇਲੇ ਰੁਟੀਨ ਦੀ ਗਸ਼ਤ ਕਰ ਰਹੇ ਸੀ ਜਦੋਂ ਅਸੀਂ ਹਾਈਵੇ ਫਲੋਰ ਤੋਂ ਜੋ ਮਿਲਟਰੀ ਕੈਂਪ ਦੇ ਸਾਹਮਣੇ ਖੱਬੀ ਸਾਈਡ ਦੇ ਉੱਤੇ ਜਿੱਥੇ ਇੱਕ ਕ੍ਰੇਟਾ ਗੱਡੀ ਵਾਈਟ ਕਲਰ ਜੋ ਸ਼ੱਕੀ ਹਾਲਤ ਵਿੱਚ ਖੜੀ ਸੀ ਜਿਸ ਤੇ ਅਸੀਂ ਗੱਡੀ ਰੋਕ ਕੇ ਉਸ ਨੂੰ ਰੁਟੀਨ ਦੀ ਚੈਕਿੰਗ ਦੇ ਵਿੱਚ ਚੈੱਕ ਕੀਤਾ ਜਿਸ ਨੇ ਸਾਈਡ ਜੋ ਵਿੰਡੋ ਸੀ ਉਹਨਾਂ ਦੇ ਸ਼ੀਸ਼ਿਆਂ ਨੂੰ ਵੀ ਬਲੈਕ ਜਾਲੀਆਂ ਲੱਗੀਆਂ ਹੋਈਆਂ ਸੀ ਵਿੰਡ ਜੋ ਸ਼ੀਸ਼ਾ ਸੀ ਇਹਨੂੰ ਵੀ ਕਵਰ ਕੀਤਾ ਸੀ ਅੰਦਰੋਂ ਪਿਛਲੇ ਸੀਜੇ ਨੂੰ ਵੀ ਜਿਸ ਤੇ ਸਾਨੂੰ ਸ਼ੱਕ ਪਈ ਤਾਂ ਅਸੀਂ ਬਾਰੀ ਖੋਲ ਕੇ ਚੈੱਕ ਕਰਨ ਲੱਗੇ ਤਾਂ ਉਸ ਦੇ ਵਿੱਚੋਂ ਦੋ ਨੌਜਵਾਨ ਬੈਠੇ ਸੀ ਜੋ ਕੋਈ ਚੀਜ਼ ਦਾ ਕੁਸੇਵਨ ਕਰ ਰਹੇ ਸੀ ਜਿਨ੍ਹਾਂ ਜੱਕਦਮ ਕੋਈ ਆਪਣੇ ਹੱਥਾਂ 'ਚ ਫੜੀਆਂ ਚੀਜ਼ਾਂ ਆਪਣੇ ਅਸੀ ਟਾਹਟਾਂ ਲਗਾਉਣੀਆਂ ਛਾਉਣੀਆਂ ਸ਼ੁਰੂ ਕੀਤੀਆਂ ਜਿਸ ਤੇ ਅਸੀਂ ਮੌਕਾ ਭਾਰ ਡੀਐਸਪੀ ਸਾਹਿਬ ਸ੍ਰੀ ਸਰਵਜਿੰਦਰ ਸਿੰਘ ਸਰਵਜਿੰਦਰ ਫਲੋਰ ਨੂੰ ਬੁਲਾਇਆ ਜਿਨ੍ਹਾਂ ਦੇ ਦੌਰਾਨ ਅਸੀਂ ਜੋ ਉਹਨਾਂ ਨੂੰ ਆਪਣੀ ਤਲਾਸ਼ੀ ਕਰਨ ਤੇ ਬਾਰੇ ਜੋ ਕਾਨੂੰਨੀ ਰਾਈਟ ਪ੍ਰਾਪਤ ਹੈ ਆਪਦੇ ਬਾਰੇ ਜਾਣੂ ਕਰਵਾਇਆ ਉਹਨਾਂ ਦੀ ਨਿਗਰਾਨੀ ਹੇਠ ਜੋ ਇਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਇੱਕ ਨੌਜਵਾਨ ਜਿਸ ਨੇ ਆਪਣਾ ਨਾਮ ਹਰਪ੍ਰੀਤ ਸਿੰਘ ਹੈਪੀ son of ترਸੀਮ ਸਿੰਘ ਵਾਸੀ ਪਿੰਡ ਜੱਲੂ ਖੇੜਾ ਜੱਲੂਪੁਰ ਖੇੜਾ ਖਾਣਾ ਖਿਲਚੀਆਂ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਅਤੇ ਦੂਜਾ ਜੋ ਡਰਾਈਵਰ ਸੀਟ ਦੇ ਬੈਠਾ ਸੀ ਉਸਨੇ ਆਪਣਾ ਨਾਮ ਲਵ ਪ੍ਰੀਤ ਸਿੰਘ ਉਰ ਲਵਸਾਨੋ ਗੁਰਪ੍ਰੀਤ ਸਿੰਘ ਵਾਸੀ ਪਿੰਡ ਚੀਮਾਵਾਟ ਖਾਣਾ ਬਿਆਸ ਜ਼ਿਲ੍ਹਾ ਅੰਮ੍ਰਿਤਸਰ ਦੱਸਿਆ ਜੋ ਇਹਨਾਂ ਦੀ ਤਲਾਸ਼ੀ ਕਰਨ ਤੇ ਜੋ ਹਰਪੀ ਸਿੰਘ ਹੈਪੀ ਆ ਉਸ ਦੀ ਪਜਾਮੇ ਦੀ جیب ਦੇ ਵਿੱਚੋਂ ਇੱਕ ਪੌਲੀਥਨ ਜੋ ਪਾਰਦਰਸ਼ੀ ਸੀ ਉਸ ਵਿੱਚੋਂ ਵਾਈਟ ਕਲਰ ਦਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਸ ਨੂੰ ਉਹਨਾਂ ਉੱਥੇ ਮੌਕੇ ਤੇ ਕੰਡੇ ਤੇ ਟੋਲਿਆ ਗਿਆ ਜੋ 4 ਗ੍ਰਾਮ ਹੋਇਆ ਅਤੇ ਉਸਦੇ ਇੱਕ ਜੇਬ ਵਿੱਚੋਂ ਲਾਈਟਰ ਤੇ ਇੱਕ 20 ਰੁਪਏ ਦੇ ਨੋਟ ਦੀ ਜੋ ਪਾਈਪ ਬਣਾਈ ਹੋਈ ਸੀ ਜਿਸ ਨਾਲ ਉਹ ਨਸ਼ਾ ਕੰਜ਼ੂਮ ਕਰਨ ਲਈ ਵਰਤੀ ਜਾਂਦੀ ਹੈ ਇੱਕ ਹੋਰ ਕਵਰ ਹੋਈ ਆ ਸੈਕੰਡ ਜੋ ਪਰਸਨ ਡਰਾਈਵਰ ਸੀਟ ਤੇ ਬੈਠਾ ਸੀ ਲੱਫੀ ਸਿੰਘ ਲੱਫੀ ਸਿੰਘ ਦੇ ਜੋ ਪੈਂਟ ਦੀ ਅਸਲੀ ਜੇਬ ਵਿੱਚੋਂ ਇੱਕ ਕੰਡਾ ਬ੍ਰੰਧ ਹੋਇਆ ਤੇ 2 ਲੀਟਰ ਤੇ ਜੋ ਕੰਜ਼ੂਮ ਕਰ ਲਈ ਪਾਈਪ ਵਰਤੀ ਜਾਂਦੀ ਸੀ ਵੀ ਪੈਰਾ ਨੋਟ ਉਹ ਬ੍ਰੰਧ ਹੋਇਆ ਉਸ ਤੋਂ ਉਪਰੰਤ ਜਦੋਂ ਇਹਨਾਂ ਦੀ ਗੱਡੀ ਨੂੰ ਚੈੱਕ ਕੀਤਾ ਗਿਆ ਤਾਂ ਗੱਡੀ ਵਿੱਚੋਂ ਇੱਕ ਛੋਟਾ ਪਰਸ ਮਿਲਿਆ ਪਰਸ ਦੇ ਵਿੱਚ ਵੀ ਦੇਖੋ ਜੋ ਸਵੇਰੋਂ ਦੇ ਪੇਪਰ ਸੀ ਜੋ ਲਿਬੜੇ ਹੋਏ ਸੀ ਉਹਦੇ ਨਾਲ ਉਹਦੇ ਨਾਲ ਜੋ ਉਹਨੂੰ ਵੀ ਵਰਤਿਆ ਜਾਂਦਾ ਸੀ ਉਸ ਨੂੰ ਵੀ ਅਸੀਂ ਕਬਜ਼ਾ ਕਰ ਲਿਆ ਇਹਨਾਂ ਦੇ ਵਰਕਰਲਾਫ ਅਸੀਮ ਕਦਮਾ ਨੰਬਰ 199 ਮਿਤੀ 12 7 2024 ਅੰਡਰ ਸੈਕਸ਼ਨ 22 27 685 ਐਨਡੀਪੀਐਸ ਐਕਟ ਅਰਜ ਕੀਤਾ ਗਿਆ ਜੋ ਇਹਨਾਂ ਨੂੰ ਉਸ ਮਾਮਲੇ ਵਿੱਚ ਗ੍ਰਿਫਤਾਰ ਕਰਕੇ ਇਹਨਾਂ ਨੇ ਕੋਸ਼ਿਸ਼ ਕੀਤੀ ਗਈ ਹੈ ਕੋਸ਼ਿਸ਼ ਤੇ ਜੋ ਇਹਨਾਂ ਨੇ ਦੱਸਿਆ ਕਿ ਅਸੀਂ ਜੋ ਨਸ਼ਾ ਕਰੀਬ 3 ਸਾਲ ਤੋਂ ਪੀਣਦੇ ਆਦੀ ਆ ਦਵਾਈ ਵਿੱਚ ਵੀ ਇਹ ਦੋਨੇ ਇਕੱਠੇ ਰਹੇ ਨੇ ਇਕੱਠੇ ਹੀ ਕਲਾਸ ਫੈਲੋ ਨੇ ਔਰ ਇਹ ਲੁਧਿਆਣਾ ਤੋਂ ਸੰਦੀਪ ਰੋ ਰੋੜਾ ਦੇ ਨਾਮ ਦੇ ਵਿਅਕਤੀ ਕੋਲੋਂ ਨਸ਼ਾ ਲੈ ਕੇ ਹੁੰਦਿਆ ਉਸ ਨੂੰ ਵੀ ਅਸੀਂ ਰੌਂਡ ਅਪ ਕਰਕੇ ਲੈ ਆਏ ਆ ਔਰ ਉਹਦੀ ਵੀ ਅੱਗੇ ਕੁਝ ਕੁਛ ਚੱਲ ਰਹੀ ਆ ਜੋ ਅਜੇ ਨਾਲ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ ਅਗਲੀ ਗੱਲ ਹੋ ਗਈ ਜੋ ਅੰਮਲ ਚੱਲ ਰਹੀ ਚੱਲ ਸਰ ਸੰਦੀਪ ਕੋਲ ਕੋਈ ਹੋਰ ਨਹੀਂ ਮਿਲਿਆ ਜੀ ਡਰੱਗ